ਖੜਕ ਸਿੰਘ ਨੇ, ਤਾਂ ਹੀ ਉਦੋਂ ਮਾਰੀਆਂ ਜਿੰਦਾਂ ਦੀ ਜਿੰਦ ਨੇ, ਤਾਂ ਹੀ ਉਦੋਂ ਮਾਰੀਆਂ ਜਿੰਦਾਂ ਦੀ ਜਿੰਦ ਨੇ।
ਓ ਹੰਝੂਆਂ ਦੀ ਅੱਖੀਆਂ ਚੋਂ ਵਗ ਪਈ ਚੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ।
ਉਹ ਲਾਂਬੂ ਜਦੋਂ ਲਾਇਆ ਸੀ ਖੜਕ ਸਿੰਘ ਨੇ, ਤਾਂ ਹੀ ਉਦੋਂ ਮਾਰੀਆਂ ਜਿੰਦਾਂ ਦੀ ਜਿੰਦ ਨੇ, ਤਾਂ ਹੀ ਉਦੋਂ ਮਾਰੀਆਂ ਜਿੰਦਾਂ ਦੀ ਜਿੰਦ ਨੇ।
ਓ ਹੰਝੂਆਂ ਦੀ ਅੱਖੀਆਂ ਚੋਂ ਵਗਦੀ ਚੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ।
ਓ ਚਿਖਾ ਵਿੱਚ ਮੱਚਦਾ ਪੰਜਾਬੀ ਸ਼ੇਰ ਜੀ, ਸਿੰਘਾਂ ਦੇ ਘਰਾਂ 'ਚ ਪੈ ਗਿਆ ਹਨੇਰ ਜੀ, ਸਿੰਘਾਂ ਦੇ ਘਰਾਂ 'ਚ ਪੈ ਗਿਆ ਹਨੇਰ ਜੀ।
ਜ਼ੁਲਮੀ ਹਨੇਰੀ ਦਿਸੇ ਪੱਛਮੋਂ ਚੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ।
ਓ ਚਿਖਾ ਵਿੱਚ ਵੇਖੇ ਜਦੋਂ ਮੱਚਦਾ ਪਤੀ, ਸੋਚਦੀ ਹੈ ਜਿੰਦਾ ਹੋ ਜਾ ਇਸ ਨਾ ਸਤੀ, ਸੋਚਦੀ ਹੈ ਜਿੰਦਾ ਹੋ ਜਾ ਇਸ ਨਾ ਸਤੀ।
ਜ਼ਿੰਦਗੀ ਜਿੰਦਾਂ ਦੀ ਜਾਨ ਦੁੱਖਾਂ ਨੂੰ ਫੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ।
ਓ ਗੋਲੀਆਂ ਸੀ ਸੱਤ ਜਾਣੋ ਚਾਰ ਰਾਣੀਆਂ, ਜਾਣੋ ਚਾਰ ਰਾਣੀਆਂ, ਗਾਛ ਖਾਚ ਖਾਚ ਡਿੱਗੀਆਂ ਸਵਾਣੀਆਂ, ਗਾਛ ਖਾਚ ਖਾਚ ਡਿੱਗੀਆਂ ਸਵਾਣੀਆਂ।
ਝੱਲਣੀ ਵਿਛੋੜੇ ਵਾਲੀ ਔਖੀ ਹੈ ਘੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ।
ਓ ਵੇਖਿਆ ਨੀ ਜਾਂਦਾ ਹਾਲ ਜਿੰਦਾ ਰਾਣੀ ਦਾ, ਵੇਖਿਆ ਨੀ ਜਾਂਦਾ ਹਾਲ ਜਿੰਦਾ ਰਾਣੀ ਦਾ, ਔਖਾ ਹੈ ਰੰਡੇਪਾ ਕੱਟਣਾ ਜਵਾਨੀ ਦਾ, ਔਖਾ ਹੈ ਰੰਡੇਪਾ ਕੱਟਣਾ ਜਵਾਨੀ ਦਾ।
ਓ ਜਾਂਦਾ ਜੀ ਦਾ ਪਤੀ ਵਿੱਚ ਚਿਖਾ ਦੇ ਸੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾਂ ਕੋਲ ਚਿਖਾ ਦੇ ਖੜੀ।
ਉਹ ਇੱਕ ਬੰਨੇ ਸਿਵਾ ਹੈ ਪਤੀ ਦਾ ਮੱਚਦਾ, ਦੂਜੇ ਬੰਨੇ ਕੰਵਰ ਦਲੀਪ ਹੱਸਦਾ, ਦੂਜੇ ਬੰਨੇ ਕੰਵਰ ਦਲੀਪ ਹੱਸਦਾ।
ਓ ਜਿਸ ਦੀ ਐ ਹਾਲਾਂ ਛੋਟੀ।